ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇੱਕ ਆਪਾਂ ਕਿਸੇ ਮੁੰਡੇ ਦੀ ਸਟੋਰੀ ਪਾਈ ਸੀਗੀ, ਉਹ ਸਟੋਰੀ ਮੈਂ ਥੋੜ੍ਹੇ ਥੋੜ੍ਹੇ ਭਾਗਾਂ 'ਚ ਪਾਉਣੀ ਚਾਹੁੰਦਾ। ਬਹੁਤਾ ਯਾਰਾਂ ਦੋਸਤਾਂ ਦੇ ਮੈਨੂੰ ਫੋਨ ਆਏ ਅਤੇ ਕਿਹਾ ਵੀ ਇਹਨੂੰ ਭਾਗਾਂ ਦੇ ਵਿੱਚ ਪਾਓ। ਭਾਗਾਂ ਦੇ ਵਿੱਚ ਪਾਈ ਅਤੇ ਮੈਂ ਮੁੰਡੇ ਤੋਂ ਗੱਲ ਸ਼ੁਰੂ ਕਰਦਾ। ਮੁੰਡੇ ਦਾ 10ਵੀਂ ਦੇ ਪੇਪਰ ਦਿੰਦਾ, ਪਾਸ ਆਊਟ ਕਰਦਾ, ਪਲੱਸ 1 ਦੇ ਵਿੱਚ ਦਾਖਲਾ ਲੈਂਦਾ ਅਤੇ ਉਸਦੀ ਮੈਰਿਜ ਹੋ ਜਾਂਦੀ ਹੈ। ਮੈਰਿਜ ਹੋ ਜਾਂਦੀ ਹੈ, ਉਸ ਤੋਂ ਅੱਗੇ ਉਹ ਕਾਲਜ ਜਾਂਦਾ। ਕਾਲਜ ਜਾ ਕੇ ਅੱਗੇ ਉਹਨੂੰ ਦੁਨੀਆ ਬਹੁਤ ਤਰ੍ਹਾਂ ਦੀ ਮਿਲਦੀ ਹੈ, ਮੁੰਡੇ ਵੀ, ਕੁੜੀਆਂ ਵੀ। ਪਰ ਉਹ ਅਕਸਰ ਮੁੰਡਾ ਕਿਸੇ ਨੂੰ ਵੀ ਇਹ ਨਹੀਂ ਦੱਸਦਾ ਵੀ ਮੈਂ ਮੈਰਿਜ ਹਾਂ ਜਾਂ ਮੇਰੀ ਮੈਰਿਜ ਹੋਈ ਹੈ ਜਾਂ ਮੈਂ ਮੈਰਿਡ ਹਾਂ, ਕਿਸੇ ਨੂੰ ਕੁਛ ਨਹੀਂ ਦੱਸਦਾ। ਇਹ ਸਿਲਸਿਲਾ ਚੱਲਦਾ ਰਹਿੰਦਾ ਹੈ ਕਾਲਜਾਂ ਦੇ ਵਿੱਚ, ਕਾਲਜ ਦੇ ਵਿੱਚ ਚੱਲਦਾ ਰਹਿੰਦਾ ਹੈਗਾ, ਸਮਾਂ ਲੰਘਦਾ ਰਹਿੰਦਾ ਹੈਗਾ। ਅਤੇ ਉਸ ਤੋਂ ਬਾਅਦ ਮੁੰਡੇ ਨੂੰ ਕੁੜੀਆਂ ਵੀ ਬਹੁਤ ਮਿਲਦੀਆਂ ਨੇਗੀਆਂ, ਪਰ ਉਹ ਕੁੜੀਆਂ ਵੱਲ ਕਿਸੇ ਵੱਲ ਨਹੀਂ ਇੰਟਰਸਟ ਰੱਖਦਾ ਸੀ। ਇੱਕ ਕੁੜੀ ਨਾਲ ਉਹਦੀ ਦੋਸਤੀ ਹੋ ਜਾਂਦੀ ਹੈ। ਦੋਸਤੀ ਹੋ ਜਾਂਦੀ ਹੈ ਜਿਵੇਂ ਕਿ ਆਮ ਮੁੰਡਿਆਂ ਦੀ ਦੋਸਤੀ ਹੁੰਦੀ ਹੈ, ਕੋਈ ਗਲਤ ਇਸ ਨੂੰ ਨਾ ਲੈ ਕੇ ਜਾਇਓ। ਦੋਸਤੀ ਹੋ ਜਾਂਦੀ ਹੈ। ਦੋਸਤੀ ਹੋਣ ਤੋਂ ਬਾਅਦ ਇਹ ਜਿਹੜੀ ਸਟੋਰੀ ਹੈ, ਇਸ ਨੂੰ ਮੈਂ ਅਗਲੇ ਭਾਗ ਦੇ ਵਿੱਚ ਦੱਸੂੰਗਾ ਵੀ ਅੱਗੇ ਅੱਗੇ ਕੀ ਹੁੰਦਾ, ਕੀ ਕੀ ਨਹੀਂ ਹੁੰਦਾ। ਇਹ ਬਹੁਤ ਭਾਗ ਆਪਣਾ ਲੰਬਾ ਚੱਲਣ ਵਾਲਾ ਹੈ। ਪਲੀਜ਼ ਸਪੋਰਟ ਕਰਿਓ, ਸ਼ੇਅਰ ਕਰਿਓ। ਧੰਨਵਾਦ।